ਹਰ ਸਾਲ ਲੱਖਾਂ ਰਾਊਂਡ ਫਾਇਰ ਕੀਤੇ ਜਾਂਦੇ ਨੇ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਸ ਛੋਟੇ ਜਿਹੇ ਧਮਾਕੇ ਵਿੱਚ ਅਸਲ 'ਚ ਹੁੰਦਾ ਕੀ ਹੈ? ਆਪਾਂ ਗੱਲ ਕਰ ਰਹੇ ਹਾਂ ਬੁਲੇਟਸ ਬਾਰੇ, ਪਰ ਹੋਰ ਐਕੂਰੇਟਲੀ ਇਸ ਨੂੰ ਕਾਰਟ੍ਰਿਜ ਜਾਂ ਕਾਰਤੂਸ ਕਹਿ ਸਕਦੇ ਹਾਂ, ਜਿਹਨੂੰ ਗਲਤੀ ਨਾਲ ਬੁਲੇਟ ਕਿਹਾ ਜਾਂਦਾ ਹੈ, ਪਰ ਕਾਰਟ੍ਰਿਜ ਹੀ ਹੈ ਜਿਹਦੇ 'ਚ ਛੋਟਾ ਜਿਹਾ ਐਕਸਪਲੋਜਨ ਇੱਕ ਨਿਯੰਤਰਿਤ ਤਰੀਕੇ ਨਾਲ ਹੁੰਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਅਸਲ 'ਚ ਕਾਰਤੂਸ ਬਣਦੇ ਕਿਵੇਂ ਨੇ ਤੇ ਬੰਦੂਕ 'ਚ ਪਾਏ ਕਾਰਤੂਸ 'ਚ ਹੋਣ ਵਾਲਾ ਧਮਾਕਾ ਹੁੰਦਾ ਕਿਵੇਂ ਹੈ। ਇਹ ਵੀਡੀਓ ਅੰਤ ਤੱਕ ਜਾਣਕਾਰੀ ਨਾਲ ਭਰਪੂਰ ਹੋਣ ਵਾਲੀ ਹੈ, ਸੋ ਬਣੇ ਰਹੋ ਸਾਡੇ ਨਾਲ। ਇਸ ਛੋਟੇ ਜਿਹੇ ਰਾਕੇਟ ਨੂੰ ਬਣਾਉਣ ਲਈ ਮੈਨੂਫੈਕਚਰਰ ਕਈ ਖਾਸ ਮਟੀਰੀਅਲਸ ਦਾ ਇਸਤੇਮਾਲ ਕਰਦੇ ਨੇ ਤੇ ਹਰ ਮਟੀਰੀਅਲ ਨੂੰ ਫਾਈਨਲ ਪ੍ਰੋਡਕਟ ਦੀ ਸੇਫਟੀ ਅਤੇ ਪਰਫਾਰਮੈਂਸ ਨੂੰ ਧਿਆਨ 'ਚ ਰੱਖ ਕੇ ਸਿਲੈਕਟ ਕੀਤਾ ਜਾਂਦਾ ਹੈ। ਪ੍ਰੋਜੈਕਟਾਈਲ ਯਾਨੀ ਕਿ ਬੁਲੇਟ ਅਕਸਰ ਲੈਡ ਦੇ ਅਲੋਏ ਤੋਂ ਬਣਾਇਆ ਜਾਂਦਾ ਹੈ। ਲੈਡ ਬੁਲੇਟ ਨੂੰ ਭਾਰ ਦੇਣ ਦੇ ਨਾਲ-ਨਾਲ ਅਫੋਰਡੇਬਲ ਵੀ ਬਣਾਉਂਦਾ ਹੈ, ਪਰ ਬੁਲੇਟਸ ਦੀ ਪਰਫਾਰਮੈਂਸ ਇੰਪਰੂਵ ਕਰਨ ਲਈ ਇਸ ਨੂੰ ਕਾਪਰ ਨਾਲ ਜੈਕਟ ਵਾਂਗੂ ਕਵਰ ਕੀਤਾ ਜਾਂਦਾ ਹੈ। ਕਾਰਟ੍ਰਿਜ ਦਾ ਦੂਜਾ ਹਿੱਸਾ ਹੁੰਦਾ ਹੈ ਇਸ ਦਾ ਕੇਸ। ਕੇਸ ਨੂੰ ਜ਼ਿਆਦਾਤਰ ਸਟਰੋਂਗ ਮਟੀਰੀਅਲ ਨਾਲ ਬਣਾਇਆ ਜਾਂਦਾ ਹੈ, ਜਿਵੇਂ ਬਰਾਸ, ਸਟੀਲ ਤੇ ਐਲੂਮੀਨੀਅਮ ਵੀ ਵਰਤਿਆ ਜਾਂਦਾ ਹੈ, ਪਰ ਸ਼ਾਟਗਨ ਦੇ ਸੈਲਸ ਲਈ ਹੌਲਾ ਭਾਰ ਦਾ ਮਟੀਰੀਅਲ ਇਸਤੇਮਾਲ ਕੀਤਾ ਜਾਂਦਾ ਹੈ, ਜਿਵੇਂ ਮੋਸਟਲੀ ਪਲਾਸਟਿਕ ਦਾ ਕੇਸ ਮੈਟਲ ਬੇਸ ਦੇ ਨਾਲ ਅਟੈਚ ਕੀਤਾ ਜਾਂਦਾ ਹੈ। ਕਾਰਟ੍ਰਿਜ ਦਾ ਤੀਜਾ ਹਿੱਸਾ ਹੁੰਦਾ ਹੈ ਪ੍ਰਾਈਮਰ। ਇਹ ਬਰਾਸ ਜਾਂ ਸਟੀਲ ਦਾ ਇੱਕ ਕੱਪ ਹੁੰਦਾ ਹੈ ਜੋ ਬਹੁਤ ਹੀ ਸੈਂਸਿਟਿਵ ਮਟੀਰੀਅਲ ਨਾਲ ਭਰਿਆ ਹੁੰਦਾ ਹੈ, ਜੋ ਹਲਕੇ ਜਿਹੇ ਇੰਪੈਕਟ ਨਾਲ ਅੱਗ ਫੜਨ ਦਾ ਕੰਮ ਕਰਦਾ ਹੈ ਤੇ ਇਸ ਸੈਂਸਿਟਿਵ ਮਟੀਰੀਅਲ ਨੂੰ ਪ੍ਰੋਪੈਲੈਂਟ ਦਾ ਨਾਮ ਦਿੱਤਾ ਜਾਂਦਾ ਹੈ, ਜਿਹਦੇ 'ਚ ਪੋਟਾਸ਼ੀਅਮ ਨਾਈਟ੍ਰੇਟ ਤੇ ਸਲਫਰ ਵਰਗੇ ਕੰਪਾਊਂਡ ਹੁੰਦੇ ਨੇ, ਜਿਹਦੇ 'ਚ ਕਲਾਸਿਕ ਬਲੈਕ ਪਾਊਡਰ ਤੇ ਮਾਡਰਨ ਸਮੋਕਲੈਸ ਪਾਊਡਰ ਵਰਗੇ ਕਈ ਮਿਕਸਚਰ ਆਉਂਦੇ ਨੇ। ਪਰ ਇਹਨਾਂ ਸਾਰਿਆਂ ਦੀ ਇੱਕ ਖਾਸੀਅਤ ਹੈ ਕਿ ਇਹ ਬਹੁਤ ਹੀ ਜਲਦੀ ਸੜਦੇ ਨੇ, ਜਿਹਦੇ ਨਾਲ ਫੈਲਣ ਵਾਲੀਆਂ ਗੈਸਾਂ ਕ੍ਰੀਏਟ ਹੁੰਦੀਆਂ ਨੇ ਜੋ ਬੁਲੇਟ ਨੂੰ ਬੜੀ ਰਫ਼ਤਾਰ ਨਾਲ ਬੈਰਲ ਤੋਂ ਬਾਹਰ ਪੁਸ਼ ਕਰਦੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਕਿ ਕਾਰਟ੍ਰਿਜ ਤੇ ਬੁਲੇਟਸ ਅਸਲ 'ਚ ਬਣਦੀਆਂ ਕਿਵੇਂ ਨੇ। ਬੁਲੇਟਸ ਅਲੱਗ-ਅਲੱਗ ਸਾਈਜ਼ ਤੇ ਡਿਜ਼ਾਈਨਸ ਦੀਆਂ ਹੁੰਦੀਆਂ ਨੇ, ਜੋ ਇਸ ਤੇ ਨਿਰਭਰ ਕਰਦਾ ਹੈ ਕਿ ਵਰਤੀਆਂ ਕਿੱਥੇ ਜਾਣੀਆਂ ਨੇ। ਛੋਟੇ ਕੈਲੀਬਰ ਦੀ ਗੋਲੀ ਜਿਵੇਂ ਕਲਾਸਿਕ 22 mm ਨੂੰ ਬਣਾਉਣ ਲਈ ਮੈਨੂਫੈਕਚਰਰਸ ਆਮ ਕਰਕੇ ਬਹੁਤ ਵੱਡੀ ਆਟੋਮੈਟਿਕ ਮਸ਼ੀਨ ਵਰਤਦੇ ਨੇ, ਜੋ ਬੜੀ ਹੀ ਬਰੀਕੀ ਨਾਲ ਲੈਡ ਨੂੰ ਕੱਟ ਕੇ ਉਸ ਨੂੰ ਸ਼ੇਪ ਵੀ ਦਿੰਦੀ ਹੈ। ਇਸ ਨਾਲ ਘੱਟ ਸਮੇਂ 'ਚ ਵੱਡੀ ਗਿਣਤੀ ਤੇ ਪ੍ਰੋਡਕਸ਼ਨ ਸੰਭਵ ਹੋ ਪਾਉਂਦੀ ਹੈ। ਪਰ ਸ਼ੂਟਿੰਗ ਕੰਪੀਟੀਸ਼ਨਸ ਲਈ ਕਾਸਟਿੰਗ ਦੇ ਟ੍ਰੈਡੀਸ਼ਨਲ ਤਰੀਕੇ ਹੀ ਵਰਤੇ ਜਾਂਦੇ ਨੇ, ਮਤਲਬ ਮੈਟਲ ਨੂੰ ਪਿਘਲਾ ਕੇ ਮੋਲਡ ਵਿੱਚ ਪਾ ਕੇ ਸ਼ੇਪ ਦਿੱਤੀ ਜਾਂਦੀ ਹੈ। ਦੋਵਾਂ ਤਰੀਕਿਆਂ ਨਾਲ ਬਣੀਆਂ ਬੁਲੇਟਸ ਤੇ ਫਿਰ ਕਾਪਰ ਦੀ ਪਲੇਟਿੰਗ ਕੀਤੀ ਜਾਂਦੀ ਹੈ। ਤਾਂਬੇ ਦੀ ਇਹ ਜੈਕਟ ਦੋ ਕੰਮ ਕਰਦੀ ਹੈ। ਪਹਿਲਾ, ਇਹ ਲੈਡ ਕੋਰ ਨੂੰ ਜੰਗਾਲ ਨਹੀਂ ਲੱਗਣ ਦਿੰਦੀ। ਦੂਜਾ, ਇਹ ਇੱਕ ਸਖਤ ਸਤ੍ਹਾ ਬਣਾਉਂਦੀ ਹੈ ਜੋ ਬੈਰਲ ਦੇ ਅੰਦਰ ਸਪਾਇਰਲ ਗਰੂਵਸ ਨੂੰ ਫੜਦੀ ਹੈ, ਜਿਹਨੂੰ ਰਾਈਫਲਿੰਗ ਕਹਿੰਦੇ ਨੇ। ਰਾਈਫਲਿੰਗ ਹੀ ਬੈਰਲ ਚੋਂ ਨਿਕਲਦੀ ਗੋਲੀ ਨੂੰ ਸਪਿਨ ਯਾਨੀ ਕਿ ਘੁਮਾਉਂਦੀ ਹੈ, ਜੋ ਕਿ ਗੋਲੀ ਨੂੰ ਟਾਰਗੇਟ ਤੇ ਪਹੁੰਚਣ ਲਈ ਬਹੁਤ ਜ਼ਰੂਰੀ ਹੈ। ਤੇ ਹਾਂ, ਕਾਪਰ ਜੈਕਟ ਕਾਫੀ ਗੋਲੀਆਂ ਚਲਾਉਣ ਤੇ ਵੀ ਗਨ ਨੂੰ ਸਾਫ਼ ਰੱਖਣ 'ਚ ਮਦਦ ਕਰਦੀ ਹੈ। ਚਲੋ ਹੁਣ ਗੱਲ ਕਰਦੇ ਹਾਂ ਕਾਰਟ੍ਰਿਜ ਕੇਸ ਬਾਰੇ। ਇਹ ਛੋਟਾ ਜਿਹਾ ਕੱਪ ਬੁਲੇਟ ਨੂੰ ਹੋਲਡ ਕਰਕੇ ਰੱਖਦਾ ਹੈ। ਭਾਵੇਂ ਕਿ ਇਹ ਐਲੂਮੀਨੀਅਮ, ਸਟੀਲ ਜਾਂ ਪਲਾਸਟਿਕ ਦਾ ਵੀ ਹੋ ਸਕਦਾ ਹੈ, ਪਰ ਬਰਾਸ ਯਾਨੀ ਕਿ ਪਿੱਤਲ ਇੱਥੇ ਬੈਸਟ ਮਟੀਰੀਅਲ ਹੈ। ਪਿੱਤਲ ਨਾਲ ਇਹਨੂੰ ਬਣਾਉਣਾ ਕਾਫੀ ਸੌਖਾ ਹੈ ਤੇ ਨਾਲ ਹੀ ਇਹ ਮੈਟਲ ਬਹੁਤ ਹਾਰਡ ਵੀ ਹੁੰਦਾ ਹੈ। ਕੇਸ ਦੀ ਸ਼ੇਪ ਡਿਪੈਂਡ ਕਰਦੀ ਹੈ ਕਿ ਕਿਹੜੀ ਗਨ ਵਿੱਚ ਇਸ ਨੂੰ ਯੂਜ਼ ਕੀਤਾ ਜਾਏਗਾ। ਇਹਦੇ ਲਈ ਪਿੱਤਲ ਦੀਆਂ ਸ਼ੀਟਸ ਨੂੰ ਪੰਚੀਸ ਐਂਡ ਡਾਈਜ਼ ਨਾਮੀ ਮਸ਼ੀਨ ਨਾਲ ਲੋੜੀਂਦੀ ਸ਼ੇਪ ਦਿੱਤੀ ਜਾਂਦੀ ਹੈ, ਇਸ ਤੋਂ ਬਾਅਦ ਕੇਸ ਨੂੰ ਹੀਟ ਟ੍ਰੀਟਮੈਂਟ ਦਿੱਤਾ ਜਾਂਦਾ ਹੈ, ਜਿਹਦੇ ਨਾਲ ਇਹ ਹੋਰ ਮਜ਼ਬੂਤ ਹੋ ਜਾਂਦਾ ਹੈ ਤੇ ਅਸਲ 'ਚ ਹੀਟ ਟ੍ਰੀਟਮੈਂਟ ਤੋਂ ਬਾਅਦ ਹੀ ਇਹ ਫਾਇਰਿੰਗ ਦਾ ਪ੍ਰੈਸ਼ਰ ਹੈਂਡਲ ਕਰਨ ਲਈ ਰੈਡੀ ਹੁੰਦਾ ਹੈ। ਇਸ ਤੋਂ ਬਾਅਦ ਹਰ ਕੇਸ ਉੱਪਰ ਇੱਕ ਤਰ੍ਹਾਂ ਦਾ ਟੈਗ ਲਗਾਇਆ ਜਾਂਦਾ ਹੈ, ਜਿਹਦੇ ਤੇ ਕੈਲੀਬਰ, ਕੰਪਨੀ ਦਾ ਨਾਮ ਤੇ ਹੋਰ ਵੀ ਜਾਣਕਾਰੀ ਲਿਖੀ ਹੁੰਦੀ ਹੈ, ਜਿਹਦੇ ਨਾਲ ਇਸ ਨੂੰ ਟਰੈਕ ਕੀਤਾ ਜਾ ਸਕੇ। ਕੇਸ ਦੇ ਅੰਦਰ ਇੱਕ ਛੋਟਾ ਜਿਹਾ ਹਿੱਸਾ ਹੁੰਦਾ ਹੈ, ਜਿਸ ਨੂੰ ਪ੍ਰਾਈਮਰ ਕਿਹਾ ਜਾਂਦਾ ਹੈ, ਜੋ ਬੇਸਿਕਲੀ ਸਪਾਰਕ ਪਲੱਗ ਦਾ ਕੰਮ ਕਰਦਾ ਹੈ। ਪ੍ਰਾਈਮਰ ਜੋ ਇੱਕ ਸੌਫਟ ਕਾਪਰ ਜਾਂ ਬਰਾਸ ਦਾ ਬਣਿਆ ਹੁੰਦਾ ਹੈ ਤੇ ਸਾਈਜ਼ ਤੁਸੀਂ ਕਹਿ ਸਕਦੇ ਹੋ ਆਪਣੀ ਚੀਚੀ ਦੇ ਨਹੁੰ ਜਿੰਨਾ। ਤੇ ਇਸ ਪ੍ਰਾਈਮਰ ਦੇ ਅੱਗੇ ਪਿਆ ਹੁੰਦਾ ਹੈ ਸੁਪਰ ਸੈਂਸਿਟਿਵ ਮਟੀਰੀਅਲ ਲੈਡ ਸਟਾਈਫਨੇਟ ਤੇ ਇਸ ਮਟੀਰੀਅਲ ਦੇ ਨਾਲ ਇੱਕ ਤਿਕੋਣੇ ਆਕਾਰ ਦਾ ਮੈਟਲ ਹੁੰਦਾ ਹੈ, ਜਿਸ ਨੂੰ ਐਨਵਿਲ ਕਿਹਾ ਜਾਂਦਾ ਹੈ, ਜੋ ਲੈਡ ਸਟਾਈਫਨੇਟ ਨੂੰ ਇੱਕ ਸਰਫੇਸ ਪ੍ਰੋਵਾਈਡ ਕਰਦਾ ਹੈ। ਹੁਣ ਹੁੰਦਾ ਕੀ ਹੈ, ਜਦੋਂ ਤੁਸੀਂ ਟ੍ਰਿਗਰ ਪੁੱਲ ਕਰਦੇ ਹੋ ਤਾਂ ਗਨ ਦੀ ਫਾਇਰਿੰਗ ਪਿਨ ਬਹੁਤ ਜ਼ੋਰ ਦੀ ਪ੍ਰਾਈਮਰ ਤੇ ਆ ਕੇ ਵੱਜਦੀ ਹੈ, ਜਿਸ ਨਾਲ ਲੈਡ ਸਟਾਈਫਨੇਟ ਸਕਵੀਜ਼ ਹੁੰਦਾ ਹੈ ਐਨਵਿਲ ਦੇ ਨਾਲ ਤੇ ਛੋਟਾ ਜਿਹਾ ਧਮਾਕਾ ਹੁੰਦਾ ਹੈ, ਜੋ ਕੇਸ ਦੇ ਵਿੱਚ ਪਏ ਗਨ ਪਾਊਡਰ ਨੂੰ ਵੀ ਇਗਨਾਈਟ ਕਰਦਾ ਹੈ ਤੇ ਬੁਲਟ ਨੂੰ ਰਿਲੀਜ਼ ਕਰਨ ਦਾ ਕਾਰਨ ਬਣਦਾ ਹੈ। ਇਹ ਤਾਂ ਆਪਾਂ ਦੇਖ ਲਿਆ ਕਿ ਬੁਲਟਸ, ਕੇਸਿਸ, ਪ੍ਰਾਈਮਰਸ ਤੇ ਪ੍ਰੋਪੈਲੈਂਟਸ ਬਣਾਉਂਦੇ ਕਿਵੇਂ ਨੇ। ਹੁਣ ਆਪਾਂ ਜਾਣਾਂਗੇ ਕਿ ਇਸ ਸਾਰੇ ਕੰਪੋਨੈਂਟਸ ਨੂੰ ਮਿਲਾ ਕੇ ਕਾਰਟ੍ਰਿਜ ਕਿਵੇਂ ਬਣਾਈ ਜਾਂਦੀ ਹੈ। ਜਰਨੀ ਸ਼ੁਰੂ ਹੁੰਦੀ ਹੈ ਇਹਨਾਂ ਕੰਪੋਨੈਂਟਸ ਦੀ ਡੀਪ ਕਲੀਨਿੰਗ ਦੇ ਨਾਲ। ਪਿੱਤਲ ਦੇ ਕੇਸਿਸ ਨੂੰ ਇੱਕ ਵਾਈਬ੍ਰੇਸ਼ਨ ਵਾਲੀ ਮਸ਼ੀਨ ਵਿੱਚ ਪਾਲਿਸ਼ ਕੀਤਾ ਜਾਂਦਾ ਹੈ। ਜਿੰਨਾ ਇਸ ਦਾ ਸਰਫੇਸ ਸਮੂਥ ਹੋਏਗਾ, ਓਨੀ ਹੀ ਬੈਟਰ ਪਰਫਾਰਮੈਂਸ ਦੇਗਾ। ਇਸ ਤੋਂ ਬਾਅਦ ਪ੍ਰਾਈਮਰ ਨੂੰ ਕੇਸ ਦੇ ਵਿੱਚ ਫਿੱਟ ਕੀਤਾ ਜਾਂਦਾ ਹੈ ਤੇ ਕੇਸ ਦੀ ਦੂਜੀ ਸਾਈਡ ਬੁਲਟ ਨੂੰ ਫਿੱਟ ਕਰਨ ਲਈ ਤਿਆਰ ਕੀਤਾ ਜਾਂਦਾ ਹੈ। ਫਿਰ ਟਾਈਮ ਆਉਂਦਾ ਹੈ ਕੇਸ ਵਿੱਚ ਗਨ ਪਾਊਡਰ ਐਡ ਕਰਨ ਦਾ, ਜੋ ਬਹੁਤ ਹੀ ਧਿਆਨ ਨਾਲ ਮੈਜ਼ਰ ਕਰਕੇ ਐਡ ਕੀਤਾ ਜਾਂਦਾ ਹੈ, ਕਿਉਂਕਿ ਥੋੜਾ ਘੱਟ ਜਾਂ ਵੱਧ ਹੋਣਾ ਡੇਂਜਰਸ ਹੋ ਸਕਦਾ ਹੈ। ਨੈਕਸਟ ਤੇ ਲਾਸਟ ਵਿੱਚ ਬੁਲਟ ਨੂੰ ਕੇਸ ਦੀ ਫਰੰਟ ਸਾਈਡ ਤੇ ਫਿੱਟ ਕਰਕੇ ਕੇਸ ਦਾ ਮੂੰਹ ਮਸ਼ੀਨ ਨਾਲ ਘੁੱਟ ਦਿੱਤਾ ਜਾਂਦਾ ਹੈ। ਅੱਜ ਦੇ ਟਾਈਮ 'ਚ ਇਹ ਸਾਰਾ ਪ੍ਰੋਸੈਸ ਸਪੈਸ਼ਲ ਮਸ਼ੀਨਾਂ ਦੀ ਹੈਲਪ ਨਾਲ ਹੀ ਕੀਤਾ ਜਾਂਦਾ ਹੈ। ਇਸ ਨਾਲ ਹੀ ਕਾਰਟ੍ਰਿਜ ਬਣ ਕੇ ਤਿਆਰ ਹੋ ਜਾਂਦੀਆਂ ਨੇ ਤੇ ਪੈਕੇਜਿੰਗ ਲਈ ਪਹੁੰਚ ਜਾਂਦੀਆਂ ਨੇ, ਜੋ ਜ਼ਿਆਦਾਤਰ 50-50 ਦੇ ਪੈਕੇਟਸ ਵਿੱਚ ਪੈਕ ਹੁੰਦੀਆਂ ਨੇ। ਲਾਸਟ ਵਿੱਚ ਇੱਕ ਬਹੁਤ ਜ਼ਰੂਰੀ ਜਾਣਕਾਰੀ, ਕਾਰਟ੍ਰਿਜਸ ਜਾਂ ਬੁਲਟਸ ਬਣਾਉਣ ਦਾ ਮਤਲਬ ਕੁਝ ਪਾਰਟਸ ਨੂੰ ਬਸ ਜੋੜ ਦੇਣਾ ਨਹੀਂ, ਬਲਕਿ ਇਦਾਂ ਦੀ ਚੀਜ਼ ਬਣਾਉਣੀ ਹੈ ਜਿਸ ਦਾ ਹਰ ਵਾਰੀ ਪਰਫੈਕਟਲੀ ਕੰਮ ਕਰਨਾ ਬਹੁਤ ਹੀ ਜ਼ਰੂਰੀ ਹੈ। ਇਸੇ ਕਰਕੇ ਕੁਆਲਿਟੀ ਕੰਟਰੋਲ ਤੇ ਫੈਕਟਰੀ ਟੈਸਟਿੰਗ ਕੀਤਾ ਜਾਂਦੇ ਨੇ, ਜਿਹਦੇ 'ਚ ਗੋਲੀਆਂ ਦੇ ਹਰ ਬੈਚ ਵਿੱਚੋਂ ਹਜ਼ਾਰਾਂ ਗੋਲੀਆਂ ਨੂੰ ਟੈਸਟ ਫਾਇਰ ਕੀਤਾ ਜਾਂਦਾ ਹੈ, ਜਿਸ ਵਿੱਚ ਟ੍ਰਿਗਰ ਤੋਂ ਬਾਅਦ ਕਾਰਟ੍ਰਿਜ ਦੇ ਵਿੱਚ ਬਣਨ ਵਾਲਾ ਪ੍ਰੈਸ਼ਰ ਨੂੰ ਦੇਖਿਆ ਜਾਂਦਾ ਹੈ ਤੇ ਬੈਰਲ ਚੋਂ ਨਿਕਲਣ ਤੋਂ ਬਾਅਦ ਗੋਲੀ ਕਿਵੇਂ ਬਿਹੇਵ ਕਰਦੀ ਹੈ, ਇਦਾਂ ਦੀਆਂ ਚੀਜ਼ਾਂ ਨੂੰ ਧਿਆਨ ਨਾਲ ਪਰਖਿਆ ਜਾਂਦਾ ਹੈ ਤੇ ਇਹ ਸਭ ਬਹੁਤ ਹੀ ਐਡਵਾਂਸ ਟੈਕਨੋਲੋਜੀ ਦੀ ਮਦਦ ਨਾਲ ਟੈਸਟ ਹੁੰਦਾ ਹੈ। ਯਾਦ ਰੱਖੋ ਕਿ ਬੰਦੂਕ ਦੀ ਓਨਰਸ਼ਿਪ ਆਪਣੇ ਆਪ ਵਿੱਚ ਇੱਕ ਜ਼ਿੰਮੇਵਾਰੀ ਹੈ। ਹਮੇਸ਼ਾ ਹਥਿਆਰ ਨੂੰ ਸਾਵਧਾਨੀ ਨਾਲ ਸੰਭਾਲੋ ਤੇ ਸਾਰੇ ਸੁਰੱਖਿਆ ਪ੍ਰੋਟੋਕਾਲਸ ਦੀ ਪਾਲਣਾ ਕਰੋ। ਹੁਣ ਤੱਕ ਜੁੜੇ ਰਹਿਣ ਲਈ ਧੰਨਵਾਦ। ਜਾਣਕਾਰੀ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਜੀ।